ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਣੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ। ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੀਟਰ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ ਤੀਹ ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸਦਾ ਦਿਲ ਡੁੱਬ ਜਾਂਦਾ ਸੀ। ਉਸਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ। ਹਸਪਤਾਲ ਤੋਂ ਸਿਰਫ ਤਿੰਨ ਬਲਾਕ ਪਹਿਲਾਂ ਅਚਾਨਕ ਪਿੱਛੇ ਚੀਕਾਂ ਬੰਦ ਹੋ ਗਈਆਂ, ਫਿਰ ਨਾ ਮਾਂ ਦੀ ਆਵਾਜ਼ ਨਾ ਬੱਚੇ ਦੀ। ਇਹ ਪਲ ਤੂਰ ਦੇ ਲਈ ਸਭ ਤੋਂ ਡਰਾਉਣਾ ਸੀ, ਪਰ ਕੁਝ ਸਕਿੰਟਾਂ ਬਾਅਦ ਇੱਕ ਨਵਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਪਲ ਤੂਰ ਨੂੰ ਸਕੂਨ ਮਿਲਿਆ, ਪਰ ਉਹ ਰੁਕਿਆ ਨਹੀਂ। ਉਸ ਦਾ ਧਿਆਨ ਸਿਰਫ ਇੱਕ ਗੱਲ ਉੱਤੇ ਸੀ, ਮਾਂ ਅਤੇ ਬੱਚੇ ਨੂੰ ਜਲਦ ਤੋਂ ਜਲਦ ਡਾਕਟਰੀ ਸਹਾਇਤਾ ਤੱਕ ਪਹੁੰਚਾਉਣਾ ਹੈ। ਆਖਰਕਾਰ ਉਸ ਦੀ ਪੀਲੀ ਕਾਲੀ ਕੈਬ ਇੱਕ ਅਚਾਨਕ ਐਂਬੂਲੈਂਸ ਬਣ ਕੇ ਪੀਟਰ ਲੋਹਿਟ ਸੈਂਟਰ ਪਹੁੰਚ ਗਈ। ਜਿਵੇਂ ਹੀ ਹਸਪਤਾਲ ਦਾ ਸਟਾਫ ਦੌੜ ਕੇ ਬਾਹਰ ਆਇਆ ਤਾਂ ਤੂਰ ਨੇ ਉਹਨਾਂ ਨੂੰ ਸਾਰਾ ਕੰਮ ਸੰਭਾਲਣ ਦਿੱਤਾ। ਕੁਝ ਸਮੇਂ ਬਾਅਦ ਉਸ ਨੂੰ ਦੱਸਿਆ ਗਿਆ ਕਿ ਮਾਂ ਅਤੇ ਬੱਚਾ ਦੋਵੇਂ ਹੀ ਸੁਰੱਖਿਅਤ ਨੇ। ਇਹ ਕਾਲ ਤੂਰ ਦੀ ਸ਼ਿਫਟ ਦੀ ਆਖਰੀ ਸਵਾਰੀ ਸੀ। ਚਾਰ ਸਾਲਾਂ ਤੋਂ ਕੈਬ ਚਲਾ ਰਹੇ ਤੂਰ ਦਾ ਕਹਿਣਾ ਹੈ ਕਿ ਇਹ ਉਸ ਦੀ ਜ਼ਿੰਦਗੀ ਦਾ ਪਹਿਲਾ ਤੇ ਆਖਰੀ ਅਜਿਹਾ ਤਜਰਬਾ ਸੀ ਜਦੋਂ ਮੈਂ ਦੋ ਲੋਕਾਂ ਨੂੰ ਕੈਬ ਦੇ ਵਿੱਚ ਬਿਠਾਇਆ ਤੇ ਤਿੰਨ ਲੋਕਾਂ ਨੂੰ ਹਸਪਤਾਲ 'ਚ ਛੱਡਿਆ। ਤੂਰ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਉਣ ਵਾਲਾ ਮੌਕਾ ਹੈ ਅਤੇ ਮੇਰੇ ਲਈ ਇਹ ਮਾਣ ਵਾਲਾ ਪਲ ਹੈ। ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਣੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ।
ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੀਟਰ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ ਤੀਹ ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸ ਦਾ ਦਿਲ ਡੁੱਬ ਜਾਂਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ। ਹਸਪਤਾਲ ਤੋਂ ਸਿਰਫ ਤਿੰਨ ਬਲਾਕ ਪਹਿਲਾਂ ਅਚਾਨਕ ਪਿੱਛੇ ਚੀਕਾਂ ਬੰਦ ਹੋ ਗਈਆਂ। ਫਿਰ ਨਾ ਮਾਂ ਦੀ ਆਵਾਜ਼, ਨਾ ਬੱਚੇ ਦੀ। ਇਹ ਪਲ ਤੂਰ ਦੇ ਲਈ ਸਭ ਤੋਂ ਡਰਾਉਣਾ ਸੀ, ਪਰ ਕੁਝ ਸਕਿੰਟਾਂ ਬਾਅਦ ਇੱਕ ਨਵਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਪਲ ਤੂਰ ਨੂੰ ਸਕੂਨ ਮਿਲਿਆ, ਪਰ ਉਹ ਰੁਕਿਆ ਨਹੀਂ। ਉਸ ਦਾ ਧਿਆਨ ਸਿਰਫ ਇੱਕ ਗੱਲ ਉੱਤੇ ਸੀ, ਮਾਂ ਅਤੇ ਬੱਚੇ ਨੂੰ ਜਲਦ ਤੋਂ ਜਲਦ ਡਾਕਟਰੀ ਸਹਾਇਤਾ ਤੱਕ ਪਹੁੰਚਾਉਣਾ ਹੈ। ਆਖਰਕਾਰ ਉਸ ਦੀ ਪੀਲੀ ਕਾਲੀ ਕੈਬ ਇੱਕ ਅਚਾਨਕ ਐਂਬੂਲੈਂਸ ਬਣ ਕੇ ਪੀਟਰ ਲੋਹਿਟ ਸੈਂਟਰ ਪਹੁੰਚ ਗਈ। ਜਿਵੇਂ ਹੀ ਹਸਪਤਾਲ ਦਾ ਸਟਾਫ ਦੌੜ ਕੇ ਬਾਹਰ ਆਇਆ ਤਾਂ ਤੂਰ ਨੇ ਉਹਨਾਂ ਨੂੰ ਸਾਰਾ ਕੰਮ ਸੰਭਾਲਣ ਦਿੱਤਾ। ਕੁਝ ਸਮੇਂ ਬਾਅਦ ਉਸ ਨੂੰ ਦੱਸਿਆ ਗਿਆ ਕਿ ਮਾਂ ਅਤੇ ਬੱਚਾ ਦੋਵੇਂ ਹੀ ਸੁਰੱਖਿਅਤ ਨੇ। ਇਹ ਕਾਲ ਤੂਰ ਦੀ ਸ਼ਿਫਟ ਦੀ ਆਖਰੀ ਸਵਾਰੀ ਸੀ। ਚਾਰ ਸਾਲਾਂ ਤੋਂ ਕੈਬ ਚਲਾ ਰਹੇ ਤੂਰ ਦਾ ਕਹਿਣਾ ਹੈ ਕਿ ਇਹ ਉਸ ਦੀ ਜ਼ਿੰਦਗੀ ਦਾ ਪਹਿਲਾ ਤੇ ਆਖਰੀ ਅਜਿਹਾ ਤਜਰਬਾ ਸੀ ਜਦੋਂ ਮੈਂ ਦੋ ਲੋਕਾਂ ਨੂੰ ਕੈਬ ਦੇ ਵਿੱਚ ਬਿਠਾਇਆ ਤੇ ਤਿੰਨ ਲੋਕਾਂ ਨੂੰ ਹਸਪਤਾਲ 'ਚ ਛੱਡਿਆ। ਤੂਰ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਉਣ ਵਾਲਾ ਮੌਕਾ ਹੈ ਅਤੇ ਮੇਰੇ ਲਈ ਇਹ ਮਾਣ ਵਾਲਾ ਪਲ ਹੈ। ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਣੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ। ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੀਟਰ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ ਤੀਹ ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸ ਦਾ ਦਿਲ ਡੁੱਬ ਜਾਂਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ। ਹਸਪਤਾਲ ਤੋਂ ਸਿਰਫ ਤਿੰਨ ਬਲਾਕ ਪਹਿਲਾਂ ਅਚਾਨਕ ਪਿੱਛੇ ਚੀਕਾਂ ਬੰਦ ਹੋ ਗਈਆਂ, ਫਿਰ ਨਾ ਮਾਂ ਦੀ ਆਵਾਜ਼, ਨਾ ਬੱਚੇ ਦੀ। ਇਹ ਪਲ ਤੂਰ ਦੇ ਲਈ ਸਭ ਤੋਂ ਡਰਾਉਣਾ ਸੀ, ਪਰ ਕੁਝ ਸਕਿੰਟਾਂ ਬਾਅਦ ਇੱਕ ਨਵਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਪਲ ਤੂਰ ਨੂੰ ਸਕੂਨ ਮਿਲਿਆ, ਪਰ ਉਹ ਰੁਕਿਆ ਨਹੀਂ। ਉਸ ਦਾ ਧਿਆਨ ਸਿਰਫ ਇੱਕ ਗੱਲ ਉੱਤੇ ਸੀ, ਮਾਂ ਅਤੇ ਬੱਚੇ ਨੂੰ ਜਲਦ ਤੋਂ ਜਲਦ ਡਾਕਟਰੀ ਸਹਾਇਤਾ ਤੱਕ ਪਹੁੰਚਾਉਣਾ ਹੈ। ਆਖਰਕਾਰ ਉਸ ਦੀ ਪੀਲੀ ਕਾਲੀ ਕੈਬ ਇੱਕ ਅਚਾਨਕ ਐਂਬੂਲੈਂਸ ਬਣ ਕੇ ਪੀਟਰ ਲੋਹੀਟ ਸੈਂਟਰ ਪਹੁੰਚ ਗਈ। ਜਿਵੇਂ ਹੀ ਹਸਪਤਾਲ ਦਾ ਸਟਾਫ ਦੌੜ ਕੇ ਬਾਹਰ ਆਇਆ ਤਾਂ ਤੂਰ ਨੇ ਉਹਨਾਂ ਨੂੰ ਸਾਰਾ ਕੰਮ ਸੰਭਾਲਣ ਦਿੱਤਾ। ਕੁਝ ਸਮੇਂ ਬਾਅਦ ਉਸ ਨੂੰ ਦੱਸਿਆ ਗਿਆ ਕਿ ਮਾਂ ਅਤੇ ਬੱਚਾ ਦੋਵੇਂ ਹੀ ਸੁਰੱਖਿਅਤ ਨੇ। ਇਹ ਕਾਲ ਤੂਰ ਦੀ ਸ਼ਿਫਟ ਦੀ ਆਖਰੀ ਸਵਾਰੀ ਸੀ। ਚਾਰ ਸਾਲਾਂ ਤੋਂ ਕੈਬ ਚਲਾ ਰਹੇ ਤੂਰ ਦਾ ਕਹਿਣਾ ਹੈ ਕਿ ਇਹ ਉਸ ਦੀ ਜ਼ਿੰਦਗੀ ਦਾ ਪਹਿਲਾ ਤੇ ਆਖਰੀ ਅਜਿਹਾ ਤਜਰਬਾ ਸੀ ਜਦੋਂ ਮੈਂ ਦੋ ਲੋਕਾਂ ਨੂੰ ਕੈਬ ਦੇ ਵਿੱਚ ਬਿਠਾਇਆ ਤੇ ਤਿੰਨ ਲੋਕਾਂ ਨੂੰ ਹਸਪਤਾਲ 'ਚ ਛੱਡਿਆ। ਤੂਰ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਉਣ ਵਾਲਾ ਮੌਕਾ ਹੈ ਅਤੇ ਮੇਰੇ ਲਈ ਇਹ ਮਾਣ ਵਾਲਾ ਪਲ ਹੈ। ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਣੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ। ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੀਟਰ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ ਤੀਹ ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸ ਦਾ ਦਿਲ ਡੁੱਬ ਜਾਂਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ।